ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਨਾਵਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ।
ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਓ। ਜਾਨ ਬੂਝ ਕੈ ਬਾਵਰੀ, ਤੈ ਕਾਜ ਬਿਗਾਰਿਓ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਜਿਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਣਾਈ। ਜਿਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਉਹਦੀ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 727 ਅੰਗ ਦੇ ਉੱਤੇ ਸੁਭਾਇਮਾਨ, ਤਿਲੰਗ ਮਹੱਲਾ ਨਾਵਾ, ਤਿਲੰਗ ਰਾਗ ਦੇ ਵਿੱਚ ਮਹੱਲਾ ਨਾਵਾ ਤੋਂ ਭਾਵ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੇ ਨਾਂ ਨਾਲ ਜੁੜਿਆ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਕੀ ਕਹਿਣਾ ਚਾਹੁੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਕਹਿੰਦੇ ਜਿਹਨੇ ਤੇਰਾ ਸਾਰੀ ਜ਼ਿੰਦਗੀ ਤੱਕ ਸਾਥ ਨਿਭਾਉਣਾ ਹੈ, ਉਹ ਹੈ ਪਰਮਾਤਮਾ ਦਾ ਜਸ। ਪਰਮਾਤਮਾ ਦਾ ਜਸ ਗਾ ਲੈ, ਪਰਮਾਤਮਾ ਦਾ ਨਾਮ ਜਪ ਲੈ, ਪਰਮਾਤਮਾ ਦੇ ਨਾਮ ਦੇ ਵਿੱਚ ਚੁੱਭੀ ਲਾ ਲੈ। ਕਹਿੰਦੇ ਇਸੇ ਨੇ ਤੇਰਾ ਸੰਗੀ ਹੋਣਾ, ਇਸੇ ਨੇ ਤੇਰਾ ਸਹਾਈ ਹੋਣਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਔਸਰ ਹੁੰਦਾ ਸਮਾਂ। ਕਹਿੰਦੇ ਆ ਜ਼ਿੰਦਗੀ ਦਾ ਸਮਾਂ ਲੰਘਦਾ ਜਾ ਰਿਹਾ, ਜ਼ਿੰਦਗੀ ਤੇਰੀ ਘਟਦੀ ਜਾ ਰਹੀ ਹੈ। ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿੰਦੇ ਅਸੀਂ ਤੈਨੂੰ ਕਹਿ ਰਹੇ ਆ ਕਿ ਉਸ ਪਰਮਾਤਮਾ ਦਾ ਨਾਮ ਜਪ ਲੈ, ਆ ਸਮਾਂ ਤੇ ਬੀਤਦਾ ਜਾ ਰਿਹਾ। ਜੇ ਬੰਦਾ ਕਵੇ ਕਿ ਕੋਈ ਗੱਲ ਨਹੀਂ, ਅਜੇ ਤੇ ਮੈਂ ਬਚਪਨ ਚ ਆਂ, ਅਜੇ ਤੇ ਮੈਂ ਜਵਾਨੀ ਚ ਆਂ, ਕਿੱਥੇ ਬੁਢੇਪਾ ਹੋਣਾ ਜਾ ਕੇ। ਗੁਰੂ ਸਾਹਿਬ ਕਹਿੰਦੇ ਇਹ ਗੱਲ ਦਾ ਤਾਂ ਪਤਾ ਹੀ ਨਹੀਂ ਹੈ ਕਿ ਬੁਢੇਪੇ ਤੱਕ ਪਹੁੰਚਣਾ ਵੀ ਹੈ ਕਿ ਨਾ ਪਹੁੰਚਣਾ। ਔਸਰ ਬੀਤਿਓ ਜਾਤ ਹੈ, ਕਹਿੰਦੇ ਘਟਦੀ ਜਾ ਰਹੀ ਹੈ ਉਮਰ, ਇਹ ਸਮਾਂ ਲੰਘਦਾ ਜਾ ਰਿਹਾ ਹੈ। ਕਹਿਓ ਮਾਨ ਲੈ ਮੇਰੋ। ਕਹਿੰਦੇ ਸਾਡੀ ਕਹੀ ਹੋਈ ਗੱਲ ਨੂੰ ਮੰਨ ਲੈ। ਰਹਾਓ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਸੰਪਤੀ ਜਿਹੜਾ ਅਸੀਂ ਪੈਸਾ ਇਕੱਠਾ ਕਰਦੇ ਆ, ਰਥ, ਘੋੜੇ, ਧਨ, ਰਾਜ, ਅਤ ਸਿਉ, ਇਹਨਾਂ ਦੇ ਨਾਲ ਕਹਿੰਦੇ ਤੈਨੇ ਚਿੱਤ ਜੋੜ ਲਿਆ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਜਿੰਨਾ ਪਿਆਰ ਇਹਨਾਂ ਨਾਲ ਕਰਦਾ ਓਨਾ ਕੁ ਪਿਆਰ ਉਸ ਪਰਮਾਤਮਾ ਨਾਲ ਕਰ ਲੈ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਇਹਨਾਂ ਨਾਲ ਤੇ ਅੱਤ ਦਾ ਪਿਆਰ ਪਾ ਲਿਆ ਤੈਨੇ। ਅਤ ਸ਼ਬਦ ਉੱਥੇ ਲਿਖਿਆ ਜਾਂਦਾ ਜਿੱਥੇ ਬਹੁਤ ਜ਼ਿਆਦਾ ਕਿਸੇ ਨਾਲ ਪਿਆਰ ਹੋਵੇ। ਇੱਥੇ ਗੁਰੂ ਸਾਹਿਬ ਕਹਿ ਰਹੇ ਆ ਕਿ ਇਹਨਾਂ ਚੀਜ਼ਾਂ ਨਾਲ ਤੇ ਇੰਨਾ ਪਿਆਰ ਪਾ ਲਿਆ, ਇੰਨਾ ਪਿਆਰ ਪਾ ਲਿਆ ਕਿ ਉਸ ਪਰਮਾਤਮਾ ਨੂੰ ਤੇ ਭੁੱਲ ਹੀ ਗਏ ਤੂੰ। ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ। ਕਹਿੰਦੇ ਆ ਜਿਹੜੀਆਂ ਚੀਜ਼ਾਂ ਨਾਲ ਇੰਨਾ ਪਿਆਰ ਪਾਇਆ ਨਾ, ਕਹਿੰਦੇ ਇੱਕ ਦਿਨ ਸਮਾਂ ਆਉਣਾ, ਕਾਲ ਫਾਸ, ਫਾਸ ਦਾ ਭਾਵ ਹੁੰਦਾ ਫਾਂਸੀ, ਫਾਹੀ। ਕਹਿੰਦੇ ਜਿੱਦੇ ਕਾਲ ਨੇ ਆ ਗਲਾ ਦਬਾ ਲਿਆ ਨਾ ਆ ਕੇ, ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ। ਜਿਹੜਿਆਂ ਨਾਲ ਇੰਨਾ ਪਿਆਰ ਕੀਤਾ ਸਾਰਿਆਂ ਨੇ ਕਹਿੰਦੇ ਸਾਥ ਛੱਡ ਜਾਣਾ, ਸਾਰਿਆਂ ਨੇ ਪਰਾਏ ਹੋ ਜਾਣਾ। ਜਾਨ ਬੂਝ ਕੇ ਵਾਵਰੈ ਤੇ ਕਾਜ ਵਿਗਾਰਿਓ।
ਕਹਿੰਦੇ ਜਦੋਂ ਮਾਂ ਦੇ ਗਰਭ 'ਚ ਸੀ ਉਦੋਂ ਤੇ ਬੜਾ ਪ੍ਰਮਾਤਮਾ ਨੂੰ ਚੇਤਾ ਕਰਦਾ ਸੀ। ਹੁਣ ਕਹਿੰਦੇ ਤੂੰ ਇਸ ਦੁਨੀਆ ਤੇ ਆ ਗਿਆ, ਹੁਣ ਕਹਿੰਦੇ ਜਾਣ ਬੁੱਝ ਕੇ ਉਸ ਪ੍ਰਮਾਤਮਾ ਨੂੰ ਭੁੱਲ ਗਏ, ਤੂੰ ਆਪਣਾ ਕਾਜ ਵਿਗਾੜ ਲਿਆ। ਕਹਿੰਦੇ ਆਪਣਾ ਕੰਮ ਵਿਗਾੜ ਲਿਆ। ਜਦੋਂ ਮਾਂ ਦੇ ਗਰਭ 'ਚ ਸੀ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਜਦੋਂ ਮਾਂ ਦੇ ਗਰਭ ਚੋਂ ਬਾਹਰ ਆਇਆ, ਕਹਿੰਦੇ ਮਾਇਆ ਦੇ ਨਾਲ ਪਿਆਰ ਪਾ ਲਿਆ। ਪਹਿਲੇ ਪਹਿਰੇ ਰੈਣ ਕਹਿ ਵਣਜਾਰਿਆ ਮਿੱਤਰਾ, ਉਰਦ ਧਿਆਨ ਲਿਵ ਲਾਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਦੋਂ ਪਹਿਲਾ ਪਹਿਰ ਆਇਆ, ਭਾਵ ਕਿ ਤੂੰ ਮਾਂ ਦੇ ਗਰਭ 'ਚ ਸੀ, ਉਦੋਂ ਕਹਿੰਦੇ ਬੜਾ ਪ੍ਰਮਾਤਮਾ ਨੂੰ ਚੇਤੇ ਕਰਦਾ ਸੀ। ਪਹਿਲੇ ਪਹਿਰੇ ਰੈਣ ਕਹਿ ਵਣਜਾਰਿਆ ਮਿੱਤਰਾ, ਉਰਦ ਧਿਆਨ ਲਿਵ ਲਾਗਾ। ਮਾਂ ਦੇ ਪੇਟ 'ਚ ਪੁੱਠਾ ਲਟਕਦਾ ਸੀ, ਪਰ ਪਿਆਰ ਉਸ ਪਰਮਾਤਮਾ ਦੇ ਨਾਲ ਪਾਇਆ ਹੋਇਆ ਸੀ। ਪਰ ਹੁਣ ਜਦੋਂ ਦਾ ਸੰਸਾਰ ਵੇਖ ਲਿਆ, ਕਹਿੰਦੇ ਹੁਣ ਜਾਨ ਬੁੱਝ ਕੇ ਬਾਬਰੈ ਤੇ ਕਾਜ ਵਿਗਾਰਿਓ। ਕਹਿੰਦੇ ਜਾਣ ਬੁੱਝ ਕੇ ਇਹ ਕੰਮ ਆਪਣਾ ਖਰਾਬ ਕਰ ਲਿਆ। ਜਾਣ ਬੁੱਝ ਕੇ ਕਿਵੇਂ ਖਰਾਬ ਕਰਦੇ ਆ ਜੀ? ਕਹਿੰਦੇ ਰਾਤ ਨੂੰ ਬੰਦਾ ਤੁਰਿਆ ਜਾ ਰਿਹਾ ਹੋਵੇ, ਹੱਥ ਵਿੱਚ ਦੀਵਾ ਫੜਿਆ ਹੋਵੇ, ਹੱਥ ਵਿੱਚ ਲਾਲਟਨ ਫੜੀ ਹੋਵੇ, ਤੇ ਕਹਿੰਦੇ ਜੇ ਫਿਰ ਵੀ ਟੋਏ 'ਚ ਡਿੱਗਦਾ, ਫਿਰ ਕਹਿੰਦੇ ਜਾਣ ਬੁੱਝ ਕੇ ਡਿੱਗਦਾ ਨਾ। ਕਹਿੰਦੇ ਉਹ ਤੇ ਫਿਰ ਪਤਾ ਹੈ, ਮਨ ਜਾਣਤ ਸਭ ਬਾਤ, ਗੁਰੂ ਸਾਹਿਬ ਕਹਿੰਦੇ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਐ ਪਰੈ। ਕਹਿੰਦੇ ਇਹ ਕਾਹਦੀ ਸਿਆਣਪ ਹੈ ਤੇਰੀ ਫਿਰ, ਜੇ ਹੱਥ 'ਚ ਦੀਵਾ ਤੇ ਫੜ ਰੱਖਿਆ ਫਿਰ ਵੀ ਤੂੰ ਖੂਹ 'ਚ ਡਿੱਗਦਾ। ਕਹਿੰਦੇ ਇਹ ਤੇ ਫਿਰ ਜਾਣ ਬੁੱਝ ਕੇ ਹੈ ਨਾ, ਇਹਨੂੰ ਕਹਿੰਦੇ ਇਹ ਨਹੀਂ ਕਹਿ ਸਕਦੇ ਕਿ ਤੈਨੂੰ ਦਿਖਿਆ ਨਹੀਂ, ਅੱਖਾਂ ਤੋਂ ਦਿਸਦਾ, ਦੀਵਾ ਫੜ ਰੱਖਿਆ ਫਿਰ ਵੀ ਖੂਹ ਦੇ ਵਿੱਚ ਡਿੱਗਦਾ, ਇਹਨੂੰ ਕਹਿੰਦੇ ਸਿਆਣਪ ਨਹੀਂ ਕਹਿੰਦੇ। ਕਹਿੰਦੇ ਤੂੰ ਆਹ ਸਾਰੀਆਂ ਚੀਜ਼ਾਂ ਦੇ ਨਾਲ ਪਿਆਰ ਪਾ ਲੈ। ਪੈਸੇ ਦੀ ਵੀ ਲੋੜ ਹੈ, ਕੋਠੀਆਂ ਮਕਾਨਾਂ ਦੀ ਵੀ ਲੋੜ ਹੈ, ਜ਼ਮੀਨ ਜਾਇਦਾਦ ਦੀ ਵੀ ਲੋੜ ਹੈ, ਕਹਿੰਦੇ ਪਰਮਾਤਮਾ ਦੀ ਵੀ ਤੇ ਲੋੜ ਹੈ ਨਾ। ਫਿਰ ਇਹ ਨਹੀਂ ਹੈ ਕਿ ਕੱਲੀਆਂ ਜ਼ਮੀਨਾਂ ਜਾਇਦਾਦਾਂ ਹੀ ਚਾਹੀਦੀਆਂ ਨੇ, ਪਰਮਾਤਮਾ ਨਹੀਂ ਚਾਹੀਦਾ, ਉਹ ਵੀ ਚਾਹੀਦਾ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਪਾਪ ਕਰਤ ਸੁਕਚਿਓ ਨਹੀਂ, ਕਹਿੰਦੇ ਜਦੋਂ ਪਾਪ ਕਰਦਾ ਉਦੋਂ ਸੰਗਦਾ ਹੀ ਨਹੀਂ, ਤੇ ਜਦੋਂ ਗੁਰਦੁਆਰਾ ਸਾਹਿਬ ਆਉਣਾ ਉਦੋਂ ਬੜੀ ਸੰਗ ਲੱਗਦੀ ਹੈ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਗਰਭ ਦਾ ਭਾਵ ਹੁੰਦਾ ਹੰਕਾਰ। ਇੱਥੇ ਗੱਗਾ ਰਾਰਾ ਬੱਬਾ ਇਹ ਹੰਕਾਰ ਦਾ ਸ਼ਬਦ ਹੈ। ਜਿੱਥੇ ਗੱਗਾ ਰਾਰਾ ਭੱਬਾ ਆਵੇ ਉਹ ਮਾਂ ਦੇ ਗਰਭ ਦੀ ਗੱਲ ਕਰਦੇ ਆ ਗੁਰੂ ਸਾਹਿਬ। ਕਹਿੰਦੇ ਨਹਿ ਗਰਭ ਨਿਵਾਰਿਓ, ਹੰਕਾਰ ਵੀ ਤੇ ਛੱਡਿਆ ਨਹੀਂ। ਕਹਿੰਦੇ ਪਾਪ ਵੀ ਕਰਦਾ ਤੇ ਹੰਕਾਰ ਵੀ ਨਹੀਂ ਛੱਡਿਆ। ਜਿਹੇ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਆਹ ਤਰੀਕਾ ਸੁਣ ਲੈ, ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਕਿ ਉਸ ਪਰਮਾਤਮਾ ਨੂੰ ਆਹ ਤਰੀਕਿਆਂ ਦੇ ਨਾਲ ਸਮਝ, ਉਹਨੂੰ ਯਾਦ ਕਰ, ਉਹਨੂੰ ਸਿਮਰ, ਆਪਣੇ ਹਿਰਦੇ 'ਚ ਵਸਾ ਲੈ। ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸਰਣਾਈ। ਨਾਨਕ ਕਹਿਤ ਪੁਕਾਰ ਕੇ, ਭਾਵ ਕਿ ਉੱਚੀ ਉੱਚੀ ਬੋਲ ਕੇ ਗੁਰੂ ਸਾਹਿਬ ਕਹਿ ਰਹੇ ਹੈ ਕਿ ਉਸ ਪਰਮਾਤਮਾ ਦੀ ਸ਼ਰਨ ਚ ਆ ਜਾਓ। ਜੇ ਪਰਮਾਤਮਾ ਦੀ ਸ਼ਰਨ ਚ ਨਾ ਆਏ, ਕਹਿੰਦੇ ਕਿਸੇ ਨੇ ਵੀ ਸਾਥ ਨਹੀਂ ਨਿਭਾਉਣਾ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਸਾਰੀਆਂ ਚੀਜ਼ਾਂ ਦੀ ਲੋੜ ਹੈ, ਪਰ ਨਾਲ ਪਰਮਾਤਮਾ ਦੀ ਵੀ ਲੋੜ ਹੈ, ਸਾਨੂੰ ਵਾਹਿਗੁਰੂ ਦੀ ਵੀ ਲੋੜ ਹੈ, ਗੁਰੂ ਦੀ ਵੀ ਲੋੜ ਹੈ। ਜੇ ਸਾਡੀ ਜ਼ਿੰਦਗੀ 'ਚ ਗੁਰੂ ਹੀ ਨਹੀਂ, ਫਿਰ ਕਹਿੰਦੇ ਸਾਰੀਆਂ ਚੀਜ਼ਾਂ ਵੀ ਬੇਅਰਥ ਨੇ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।